ਲਓ ਜੀ, ਆਪਾਂ ਬਣਾਉਣੇ ਨੇ ਅੱਜ ਪਕੌੜੇ। ਪਕੌੜੇ ਆਪਾਂ ਬਣਾਉਣੇ ਨੇ ਅੱਜ ਪਨੀਰ ਵਾਲੇ। ਆ ਹਰੀਆਂ ਮਿਰਚਾਂ ਤੇ ਅਦਰਕ ਦਾ ਪੇਸਟ ਜਿਹਾ ਆਪਾਂ ਮੋਟਾ ਮੋਟਾ ਕੁੱਟ ਕੇ ਰੱਖ ਲਿਆ। ਵੇਸਣ ਆਪਾਂ ਛਾਣ ਲਿਆ। ਤੇਲ ਆਪਾਂ ਡੱਬੇ 'ਚ ਹੋਰ ਪਾ ਲਾਂਗੇ। ਤੇ ਕੜਾਹੀ ਤੇ ਆਪਣੀ ਛਾਨਣੀ ਤਿਆਰ ਹੈ, ਗੈਸ ਤਿਆਰ ਹੈ। ਇੱਧਰ ਆਪਾਂ ਪਨੀਰ ਆਪਣੇ ਘਰ ਦਾ ਬਣਾ ਕੇ ਰੱਖਿਆ ਹੋਇਆ, ਘਰ ਦਾ ਆਪਾਂ ਪਨੀਰ ਬਣਾ ਕੇ ਰੱਖਿਆ ਹੋਇਆ। ਇਹਨੂੰ ਆਪਾਂ ਕਟਿੰਗ ਕਰਦੇ ਹਾਂ ਤੇ ਆਪਾਂ ਸਾਰੀਆਂ ਛਾਨਣੀਆਂ ਛਾਨਣੀਆਂ ਤਿਆਰ ਕਰ ਲਈਆਂ। ਇਹ 'ਚ ਆਪਾਂ ਤੇਲ ਪਾਵਾਂਗੇ ਤੇ ਇੱਧਰ ਆਪਾਂ ਘੋਲ ਬਣਾਵਾਂਗੇ। ਕੀ ਕੀ ਪਾਉਣੇ ਆ ਘੋਲ 'ਚ, ਕੀ ਕੀ ਫੀਲਿੰਗ ਆਪਾਂ ਕਰਦੇ ਆਂਗੇ ਪਕੌੜਿਆਂ ਦੀ, ਉਹਦੇ ਵਿੱਚ ਕੀ ਭਰਦੇ ਆ, ਤੇ ਤੁਹਾਨੂੰ ਸਾਰਾ ਦਿਖਾਉਣੇ ਆ। ਤੇਲ ਆਪਾਂ ਹੋਰ ਪਾ ਲੈਂਦੇ ਆ ਤੇ ਆਪਾਂ ਪੂਰੀ ਫੀਲਿੰਗ ਚੱਕ ਲਈ ਆ ਹਲਵਾਈਆਂ ਵਾਲੀ। ਤੇ ਟੇਲਰ ਹੁਣ ਆਪਣਾ ਬਾਹਰ ਹੈ, ਠੀਕ ਹੈ ਜੀ। ਟੇਲਰ ਵਾਲੀ ਫੀਲਿੰਗ ਨਹੀਂ ਲੈਣੀ ਹੁਣ ਇੱਥੇ, ਤੇ ਆਪਾਂ ਪਕੌੜੇ ਬਣਾਉਣੇ ਆ। ਲਓ ਜੀ, ਇਹ ਆਪਣਾ ਪਨੀਰ ਹੈ, ਇਹਨੂੰ ਆਪਾਂ ਕੱਟ ਲੈਂਦੇ ਹਾਂ ਸਾਈਡਾਂ ਤੋਂ, ਵਿੱਚੋਂ ਆਪਾਂ ਪੀਸ ਕੱਢਾਂਗੇ। ਛੱਡਦੇ ਆਪਾਂ ਇਹ ਵੀ ਨਹੀਂ, ਕੱਢਾਂਗੇ ਤਾਂ ਆਪਾਂ ਇਹ ਵੀ, ਪਰ ਪਹਿਲਾਂ ਆਪਾਂ ਇਹਨਾਂ ਦੀ ਕਟਿੰਗ ਕਰਾਂਗੇ। ਇੱਧਰੋਂ ਹੀ ਹੈ ਜ਼ਿਆਦਾ, ਬਾਕੀ ਸਾਰੇ ਠੀਕ ਨੇ। ਇਸ ਤਰ੍ਹਾਂ ਕਰਕੇ ਆਪਾਂ ਸਾਰੇ ਚਾਰ ਚਫੇਰਾ ਲਾ ਦੇਣਾ ਤੇ ਵਿੱਚ ਫਿਰ ਆਪਾਂ ਨਾ ਮੀਡੀਅਮ ਸਾਈਜ਼ ਦੇ ਆਪਾਂ ਪੀਸ ਕਰਨੇ ਨੇ। ਇਹਦੇ ਚੋਂ ਵੀ ਆਪਾਂ ਲੇਅਰ ਚੋਂ ਵੀ ਦੋ ਦੋ ਕਰਨੇ ਨੇਗੇ, ਕਿਉਂਕਿ ਕਾਫੀ ਘਰ ਦਾ ਪਨੀਰ ਬਣਿਆ ਹੋਇਆ ਤੇ ਕਾਫੀ ਜ਼ਿਆਦਾ ਫੁੱਲ ਜਾਂਦੇ ਨੇ ਪਕੌੜੇ ਜਿਹੜੇ ਨੇ। ਆਰਾਮ ਨਾਲ ਤੁਸੀਂ ਕਮਰੇ ਦੇ ਵਿੱਚ ਬੈਠ ਕੇ ਇਹਨੂੰ ਕੱਟ ਸਕਦੇ ਹੋ, ਕਿਉਂਕਿ ਰਸੋਈ ਦੇ ਵਿੱਚ ਗਰਮੀ ਬਹੁਤ ਜ਼ਿਆਦਾ। ਇਹਦਾ ਕਟਿੰਗ ਦੇ ਕੰਮ ਕਰਨਾ, ਫਿਰ ਭਰ ਕੇ ਆਪਾਂ ਬਾਅਦ ਵਿੱਚ ਤਲਣੇ ਹੀ ਹੁੰਦੇ ਆ। ਇਸ ਤਰ੍ਹਾਂ ਕਰਕੇ ਤੁਸੀਂ ਪੀਸ ਕੱਟ ਲਓ। ਇਹਦੇ ਚੋਂ ਵੀ ਆਪਾਂ ਨਾ ਦੋ ਦੋ ਕਰਾਂਗੇ। ਇਹ ਵੀ ਮੋਟਾ ਜ਼ਿਆਦਾ, ਇੰਨਾ ਮੋਟਾ ਨਹੀਂ, ਇਹ ਤਾਂ ਬਹੁਤ ਜ਼ਿਆਦਾ ਫੁੱਲ ਜੂਗਾ। ਇਸ ਤਰ੍ਹਾਂ ਕੱਟ ਕੇ ਇਸ ਤਰ੍ਹਾਂ ਦੋ ਲੇਅਰਾਂ ਕਰ ਲਾਂਗੇ ਆਪਾਂ। ਇਸ ਤਰ੍ਹਾਂ ਜੁੜਿਆ ਹੀ ਰਹਿਣ ਦੇਣਾ, ਇੱਕ ਸਾਈਡ ਤੋਂ ਆਪਾਂ ਕਰਾਂਗੇ। ਇਸ ਤਰ੍ਹਾਂ ਕਰਕੇ ਇੱਕ ਇੱਕ ਪੀਸ ਤੇ ਆਪਾਂ ਦੋ ਦੋ ਬਣਾ ਲੈਣੇ। ਇਹਦੇ ਵਿੱਚ ਵੀ ਆਪਾਂ ਥੋੜਾ ਮਸਾਲਾ ਬਣਾਵਾਂਗੇ, ਉਹ ਭਰਾਂਗੇ, ਉਹਦੇ ਨਾਲ ਬਹੁਤ ਵਧੀਆ ਲੱਗਦੇ ਨੇ। ਘਰ ਦਾ ਹੀ ਸਮਾਨ ਜੇ ਤੋਂ ਬਣਾ ਲੈਂਦੇ ਹੁੰਦੇ ਆਪਾਂ। ਇਸ ਤਰ੍ਹਾਂ ਕਰਕੇ ਆਪਾਂ ਸਾਰੇ ਪੀਸ ਇਸ ਤਰ੍ਹਾਂ ਕਰ ਲੈਣੇ ਨੇ, ਇੱਕ ਇੱਕ ਤੋਂ ਦੋ ਦੋ, ਕਿਉਂਕਿ ਜੇ ਲੇਅਰ ਪਤਲੀ ਹੈ ਤਾਂ ਫਿਰ ਕੋਈ ਚੱਕਰ ਨਹੀਂ, ਜੇ ਲੇਅਰ ਮੋਟੀ ਹੈ ਤਾਂ ਥੋੜੇ ਜਿਹੇ ਆਪਾਂ ਬਰੀਕ ਕਰ ਲਾਂਗੇ। ਇਹਨਾਂ ਨੂੰ ਦੇਖਿਓ ਤੁਸੀਂ, ਕਾਫੀ ਜ਼ਿਆਦਾ ਇਹ ਫੁੱਲ ਜਾਂਦੇ ਨੇ। ਇਸ ਤਰੀਕੇ ਦੇ ਨਾਲ ਸਾਰੇ ਆਪਾਂ ਪਕੌੜੇ ਜਿਹੜੇ ਨੇ, ਪਨੀਰ ਦੇ ਪੀਸ ਜਿਹੜੇ ਨੇ, ਇਸ ਤਰ੍ਹਾਂ ਤਿਆਰ ਕਰ ਲੈਣੇ ਨੇ। ਇਹਦੇ ਵਿੱਚ ਫਿਰ ਆਪਾਂ ਭਰਾਂਗੇ, ਉਹ ਤੁਹਾਨੂੰ ਦਿਖਾਵਾਂਗੇ। ਤੇ ਹੁਣ ਆਪਾਂ ਸਾਰੇ ਪੀਸ ਕਰ ਲਈਏ।
ਲਓ ਜੀ, ਇਹਨਾਂ ਦੇ ਵਿੱਚ ਆਪਾਂ ਸਾਰਿਆਂ ਦੇ ਪੀਸ ਕਰ ਲਏ ਨੇ ਇਸ ਤਰ੍ਹਾਂ ਕਰਕੇ ਆਪਾਂ ਇਦਾਂ ਇਸ ਤਰ੍ਹਾਂ ਆਪਾਂ ਸਾਰੇ ਪੀਸ ਬਣਾ ਲਏ ਨੇ। ਤੇ ਇਹਦੇ ਵਿੱਚ ਭਰਨ ਵਾਸਤੇ ਆਪਾਂ ਆਮ ਹੀ ਘਰ ਦੇ ਵਿੱਚ ਜਿਹੜਾ ਆਪਾਂ ਸਬਜ਼ੀ 'ਚ ਮਸਾਲਾ ਪਾਉਂਦੇ ਆ ਉਹ, ਤੇ ਲਾਲ ਮਿਰਚ ਤੇ ਨਮਕ ਤੇ ਥੋੜਾ ਜਿਹਾ ਅਦਰਕ ਤੇ ਹਰੀ ਮਿਰਚ ਦਾ ਪੇਸਟ ਪਾ ਲਿਆ। ਤੇ ਇਹਦੇ ਵਿੱਚ ਆਪਾਂ ਪਾ ਲਾਂਗੇ ਦਹੀਂ। ਇਸ ਤਰ੍ਹਾਂ ਦਾ ਤੁਸੀਂ ਦਹੀਂ ਵਿੱਚ ਪਾ ਕੇ ਬੜੇ ਸਵਾਦ ਲੱਗਦੇ ਨੇ, ਤੁਸੀਂ ਇਸ ਤਰ੍ਹਾਂ ਹੀ ਬਣਾ ਕੇ ਵੇਖਿਓ। ਹਲਵਾਈ ਤਾਂ ਪਤਾ ਨਹੀਂ ਕੀ ਪਾਉਂਦੇ ਨੇ, ਪਰ ਆਪਾਂ ਮੈਂ ਤਾਂ ਇਹੀ ਪਾਉਂਦੀ ਹੁੰਦੀ ਹਾਂ। ਇਹਦੀ ਫਿਲਿੰਗ ਜੀ ਬਣਾ ਕੇ ਵਿੱਚ ਭਰ ਦਿੰਦੀ ਹੁੰਦੀ ਹਾਂ। ਤੇਜ਼ ਜੀ ਥੋੜ੍ਹੀ ਥੋੜ੍ਹੀ ਪਾ ਲਈਦੀ ਆ ਇਸ ਤਰ੍ਹਾਂ। ਇੰਨਾ ਕੁ ਪਤਲਾ ਮਸਾਲਾ ਬਣਾ ਕੇ ਨਾ ਤੇ ਥੋੜ੍ਹਾ ਥੋੜ੍ਹਾ ਵਿੱਚ ਭਰ ਕੇ ਤੇ ਉਹਨਾਂ ਨੂੰ ਬੰਦ ਕਰ ਦਈਦਾ, ਥੋੜ੍ਹਾ ਥੋੜ੍ਹਾ ਚਪਕਾ ਦਈਦਾ। ਤਾਂ ਮੈਂ ਬਣਾ ਕੇ ਦਿਖਾਉਣੀ ਆ। ਲਓ ਜੀ, ਆਹ ਜਿਹੜੇ ਇਸ ਤਰ੍ਹਾਂ ਆਪਾਂ ਮਸਾਲਾ ਬਣਾਇਆ ਦਹੀਂ ਤੇ ਉਹਦੇ ਵਾਲਾ, ਇਹਨੂੰ ਚਾਹੇ ਤੁਸੀਂ ਇਸ ਤਰ੍ਹਾਂ ਚਮਚੇ ਦੇ ਨਾਲ ਭਰ ਲਓ, ਚਾਹੇ ਦੀ ਕਰਦ ਦੇ ਨਾਲ ਭਰ ਲਓ। ਥੋੜ੍ਹਾ ਥੋੜ੍ਹਾ ਇਸ ਤਰ੍ਹਾਂ ਭਰ ਕੇ ਇੱਦਾਂ ਇਹਨੂੰ ਬੰਦ ਕਰ ਦੇਣਾ ਇਸ ਤਰ੍ਹਾਂ, ਕਿਉਂਕਿ ਤੇਜ਼ ਲੂਣ ਮਿਰਚ ਵਾਲਾ ਹੁੰਦਾ, ਆਪਾਂ ਥੋੜ੍ਹਾ ਥੋੜ੍ਹਾ ਹੀ ਭਰਦੇ ਹਾਂ ਇਹਦੇ ਵਿੱਚ। ਇਸ ਤਰ੍ਹਾਂ ਭਰ ਕੇ ਆਪਾਂ ਸਾਰੇ ਜਿਹੜੇ ਨੇ ਰੱਖ ਲੈਣੇ ਨੇ। ਫਿਰ ਆਪਾਂ ਇਹਦਾ ਘੋਲ ਬਣਾਵਾਂਗੇ, ਇਹ ਆਪਣੀ ਪੂਰੀ ਤਿਆਰੀ ਹੋ ਜੂਗੀ। ਤੇ ਪਨੀਰ ਆਪਾਂ ਬਣਾਉਣ ਨਹੀਂ ਬਣਾਉਣਾ ਵਿਖਾਇਆ ਹੋਇਆ, ਤੇ ਪਨੀਰ ਆਪਾਂ ਘਰੇ ਹੀ ਬਣਾਇਆ ਹੋਇਆ। ਜੇ ਇਸ ਤਰ੍ਹਾਂ ਦਾ ਪਨੀਰ ਤੁਸੀਂ, ਇਹ ਆਪਣਾ ਮੱਝ ਦੇ ਦੁੱਧ ਦਾ ਪਨੀਰ ਹੈ ਤੇ ਇਹਨਾਂ ਦਾ ਤਿੰਨ ਕੁ ਕਿਲੋ ਦੁੱਧ ਹੋਣਾ ਜਿਹਦੇ ਚੋਂ ਇਹ ਬਣ ਗਿਆ ਇੰਨਾ ਸਾਰਾ ਪਨੀਰ। ਇੰਨਾ ਸੌਫਟ ਤੇ ਵਧੀਆ ਹਲਵਾਈਆਂ ਵਰਗਾ ਪਨੀਰ ਜਿਹੜਾ ਇਹ ਆਪਾਂ ਘਰੇ ਹੀ ਬਣਾ ਸਕਦੇ ਹਾਂ। ਬੜਾ ਸੌਖਾ ਤਰੀਕਾ ਹੈ। ਜਿਹੜਾ ਪਨੀਰ ਆਪਾਂ ਮੁੱਲ ਲਿਆਉਂਦੇ ਆ ਨਾ, ਉਹ ਪਤਾ ਨਹੀਂ ਕਾਹਦਾ ਬਣਿਆ ਹੁੰਦਾ ਕਾਹਦਾ ਨਹੀਂ। ਤੇ ਇਹਦੇ ਇਹਦੇ ਵਾਸਤੇ ਤੁਸੀਂ ਜੋ ਵੀ ਘਰੇ ਵਰਤਦੇ ਹੋ ਪਨੀਰ ਘਰੇ ਹੀ ਬਣਾ ਲਿਆ ਕਰੋ। ਇਸ ਤੋਂ ਚੰਗਾ ਕਿਸੇ ਦੇ ਘਰੋਂ ਜੇ ਦੁੱਧ ਨਾ ਹੋਵੇ ਤਾਂ ਕਿਸੇ ਤੋਂ ਲੈ ਲਓ ਦੁੱਧ ਤੇ ਪਨੀਰ ਜਿਹੜਾ ਆਪਣਾ ਘਰੇ ਬਣਾ ਲਓ। ਮੁੱਲ ਦਾ ਪਨੀਰ ਕਦੇ ਨਾ ਲਿਆਓ, ਉਹਦਾ ਉਹ ਇੰਨੇ ਸਵਾਦ ਨਾ ਸਬਜ਼ੀ ਬਣੇ ਨਾ ਪਕੌੜੇ ਬਣਨ। ਇਸ ਤਰ੍ਹਾਂ ਦੇਖੋ ਕਿੰਨਾ ਸੌਫਟੀ ਸੌਫਟੀ ਤੇ ਫਲੱਫੀ ਜਿਹਾ ਇਸ ਤਰ੍ਹਾਂ ਬਣਿਆ, ਚਿੱਟਾ ਬਿਲਕੁਲ ਐਨ। ਇਹ ਸਾਰਾ ਆਪਾਂ ਇਸ ਤਰ੍ਹਾਂ ਭਰ ਕੇ ਰੱਖ ਲੈਂਦੇ ਹਾਂ, ਫਿਰ ਆਪਾਂ ਮਿਲਦੇ ਹਾਂ, ਘੋਲ ਬਣਾਵਾਂਗੇ ਜਦੋਂ ਉਦੋਂ ਦੇਖਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ। ਲਓ ਜੀ, ਆਪਣੇ ਸਾਰੇ ਜਿਹੜੇ ਪਨੀਰ ਦੇ ਪੀਸ ਨੇ ਆਪਾਂ ਭਰ ਕੇ ਇਸ ਤਰ੍ਹਾਂ ਤਿਆਰ ਕਰ ਲਏ ਨੇ। ਇੱਕ ਸਾਈਡ ਤੋਂ ਆਪਾਂ ਜੁੜਿਆ ਰਹਿਣ ਦਿੱਤਾ, ਬਾਕੀ ਸਾਈਡ ਆਪਾਂ ਕੱਟ ਲਈਆਂ ਨੇ। ਤੇ ਇਸ ਤਰ੍ਹਾਂ ਆਪਾਂ ਸਾਰਾ ਪਨੀਰ ਦੇ ਪਕੌੜੇ ਜਿਹੜੇ ਨੇ ਭਰ ਕੇ ਰੱਖ ਲਏ ਨੇ। ਹੁਣ ਆਪਾਂ ਘੋਲ ਤਿਆਰ ਕਰਦੇ ਹਾਂ। ਲਓ ਜੀ, ਬੇਸਣ ਦਾ ਆਪਾਂ ਘੋਲ ਤਿਆਰ ਕਰਦੇ ਹਾਂ। ਇਹਦੇ ਵਿੱਚ ਆਪਾਂ ਥੋੜਾ ਜਿਹਾ ਪਾਉਂਦੇ ਹਾਂ ਅਦਰਕ ਦਾ ਤੇ ਉਹਦਾ ਪੇਸਟ, ਮਿਰਚਾਂ ਦਾ।
ਥੋੜਾ ਜਿਹਾ ਸੁੱਕਾ ਧਨੀਆ ਮਲ ਕੇ ਇਸ ਤਰ੍ਹਾਂ ਵਿੱਚ ਪਾ ਲਓ। ਨਮਕ ਪਾ ਲਓ। ਥੋੜਾ ਜਿਹਾ ਨਮਕ ਹਿਸਾਬ ਦਾ ਪਾਉਣਾ, ਕਿਉਂਕਿ ਆਪਾਂ ਦੂਸਰੇ ਫਿਲਿੰਗ ਦੇ ਵਿੱਚ ਵੀ ਜਿਹੜੀ ਭਰੀ ਆ ਉਹਦੇ ਵਿੱਚ ਵੀ ਪਾਇਆ ਹੋਇਆ, ਇਸ ਲਈ ਆਪਾਂ ਇਹਦੇ ਵਿੱਚ ਹਿਸਾਬ ਦਾ ਹੀ ਪਾਉਣਾ ਹੈਗਾ, ਜ਼ਿਆਦਾ ਨਹੀਂ ਪਾਉਣਾ। ਬਿਲਕੁਲ ਜਿਵੇਂ ਦੇ ਵਿਆਹਾਂ 'ਚ ਹੁੰਦੇ ਨੇ ਉਸ ਤੋਂ ਵੀ ਜ਼ਿਆਦਾ ਟੇਸਟੀ ਲੱਗਦੇ ਨੇ ਇਹ ਪਕੌੜੇ। ਤੇ ਆਪਾਂ ਇਹਦੇ 'ਚ ਪਾਵਾਂਗੇ ਲਾਲ ਮਿਰਚ, ਹਰੀ ਮਿਰਚ ਆਪਾਂ ਥੋੜ੍ਹੀ ਹੀ ਪਾਈ ਹੈ, ਕਿਉਂਕਿ ਇਹਦੇ ਵਿੱਚ ਫਿਰ ਨਾ ਉੱਤੇ ਸਿਕੜੇ ਜਿਹੇ ਆ ਜਾਂਦੇ ਨੇ, ਕਿਉਂਕਿ ਇਹਦੀ ਤਾਂ ਆਪਾਂ ਲੇਅਰ ਹੀ ਚੜਾਉਣੀ ਹੁੰਦੀ ਹੈ। ਥੋੜਾ ਜਿਹਾ ਆਪਾਂ ਪਾਵਾਂਗੇ ਮਸਾਲਾ ਜਿਹੜਾ ਆਪਣਾ ਘਰੇ ਆਮ ਆਪਾਂ ਤਿਆਰ ਕੀਤਾ ਹੋਇਆ, ਬਹੁਤ ਸਾਰੀਆਂ ਚੀਜ਼ਾਂ ਪਾ ਕੇ। ਹੁਣ ਇਹਦਾ ਤੁਸੀਂ ਘੋਲ ਬਣਾਉਣਾ ਚਾਹੇ ਤਾਂ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਹੱਥ ਆਪਾਂ ਚੰਗੀ ਤਰ੍ਹਾਂ ਸਾਬਣ ਨਾਲ ਧੋਤੇ ਹੋਏ ਨੇ, ਠੀਕ ਹੈ ਜੀ, ਕਿਉਂਕਿ ਜਿਹੜਾ ਕੰਮ ਹੱਥ ਨਾਲ ਹੋਣਾ ਉਹ ਕੰਮ ਨਹੀਂ ਜੇ ਹੋਣਾ ਚਮਚੇ ਕੜਛੀਆਂ ਤੋਂ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਸਾਰੇ ਮਸਾਲੇ ਨੂੰ। ਚਾਹੋ ਤਾਂ ਇਹਦੇ ਵਿੱਚ ਥੋੜੀ ਜਿਹੀ ਆਪਾਂ ਪਾ ਸਕਦੇ ਹਾਂ ਮੇਥੀ ਸੁੱਕੀ, ਆਪਾਂ ਪਾ ਲੈਂਦੇ ਹਾਂ ਥੋੜੀ ਜਿਹੀ, ਆਪਣੇ ਕੋਲ ਹੈਗੀ ਆ, ਆਪਾਂ ਉਹ ਪਾ ਲੈਂਦੇ ਹਾਂ ਥੋੜੀ ਜਿਹੀ, ਬਹੁਤੀ ਜ਼ਿਆਦਾ ਨਹੀਂ, ਆਪਾਂ ਥੋੜੀ ਜਿਹੀ ਵਰਤਦੇ ਹੁੰਦੇ ਹਾਂ। ਥੋੜਾ ਜਿਹਾ ਪਾਵਾਂਗੇ ਇਹਦੇ ਵਿੱਚ ਆਪਾਂ ਸਾਬਤ ਜੀਰਾ। ਤੇ ਹੁਣ ਇਹਨੂੰ ਆਪਾਂ ਪਾਣੀ ਪਾ ਕੇ ਨਾ ਇਹਦਾ ਘੋਲ ਤਿਆਰ ਕਰ ਲੈਣਾ। ਪਹਿਲਾਂ ਆਪਾਂ ਥੋੜਾ ਜਿਹਾ ਪਾਣੀ ਪਾਵਾਂਗੇ, ਕਿਉਂਕਿ ਇਹ ਜ਼ਿਆਦਾ ਆਪਾਂ ਜਿਹੜਾ ਕੈੜਾ ਨਹੀਂ ਰੱਖਣਾ, ਨਾ ਬਹੁਤਾ ਪਤਲਾ ਰੱਖਣਾ। ਤੇ ਇਹਨੂੰ ਥੋੜਾ ਜਿਹਾ ਆਪਣਾ ਹੱਥ ਦੇ ਨਾਲ ਮੈਚ ਜਿਹਾ ਕਰਕੇ ਨਾ ਫਲੱਫੀ ਜਿਹਾ ਕਰ ਲੈਣਾ ਗਾ, ਤਾਂ ਕਿ ਲੇਅਰ ਆਪਣੀ ਚੰਗੀ ਤਰ੍ਹਾਂ ਵਧੀਆ ਆਵੇ। ਨਾਲ ਦੀ ਨਾਲ ਪਾਣੀ ਪਾ ਕੇ ਆਪਾਂ ਵੇਖੀ ਜਾਣਾ ਗਾ, ਜ਼ਿਆਦਾ ਕੈੜਾ ਵੀ ਹੋਵੇ ਤਾਂ ਵੀ ਲੇਅਰ ਵਧੀਆ ਨਹੀਂ ਆਉਂਦੀ, ਜ਼ਿਆਦਾ ਪਤਲਾ ਹੋ ਜੇ ਤਾਂ ਵੀ ਲੇਅਰ ਜਿਹੜੀ ਹੈ ਵਧੀਆ ਨਹੀਂ ਆਉਂਦੀ। ਇਹਨੂੰ ਆਪਾਂ ਇਸ ਤਰ੍ਹਾਂ ਕਰਨਾ ਹੈ। ਇਸ ਤਰ੍ਹਾਂ ਕਰਨ ਦੇ ਨਾਲ ਨਾ ਥੋੜਾ ਜਿਹਾ ਵੇਸਣ ਹੈ ਜਿਹੜਾ ਉਹ ਫੁੱਲ ਜਾਂਦਾ, ਫਲੱਫੀ ਜਿਹਾ ਹੋ ਜਾਂਦਾ ਹੈਗਾ, ਤੇ ਉਹਦੇ ਨਾਲ ਇਹਦੀ ਕੋਟਿੰਗ ਬਹੁਤ ਵਧੀਆ ਹੁੰਦੀ ਹੈਗੀ। ਇਸ ਤਰ੍ਹਾਂ ਕਰਕੇ ਦੋ ਕੁ ਮਿੰਟ ਇਹਨੂੰ ਆਪਾਂ ਰੈਸਟ ਤੇ ਛੱਡ ਦੇਣਾ ਗਾ ਇਸ ਤਰ੍ਹਾਂ ਕਰਕੇ। ਓਨਾ ਚਿਰ 'ਚ ਆਪਣਾ ਤੇਲ ਗਰਮ ਹੋ ਜੂ। ਆਪਾਂ ਤੇਲ ਜਿਹੜਾ ਕੜਾਹੀ ਦੇ ਵਿੱਚ ਪਾ ਲੈਂਦੇ ਹਾਂ, ਗੈਸ ਜਿਹੜਾ ਪਹਿਲਾਂ ਜਾਲ ਲੈਂਦੇ ਹਾਂ, ਫਿਰ ਆਪਾਂ ਕੜਾਹੀ 'ਚ ਜਿਹੜਾ ਤੇਲ ਪਾ ਲੈਂਦੇ ਹਾਂ। ਇਸ ਤਰ੍ਹਾਂ ਕਰਨ ਦੇ ਨਾਲ ਨਾ ਇੱਦਾਂ ਦਾ ਆਪਣਾ ਹੋ ਜਾਣਾ ਵੀ ਆਪਣੀ ਟੁੱਟੇ ਨਾ, ਲਾਈਨ ਜਿਹੀ ਨਾ ਟੁੱਟੇ। ਇਸ ਤਰ੍ਹਾਂ ਦਾ ਵਧੀਆ ਜਿਹਾ ਹੋ ਜਾਣਾ ਚਾਹੀਦਾ ਆਪਣਾ ਘੋਲ, ਨਾ ਪਤਲਾ ਨਾ ਬਹੁਤਾ ਜ਼ਿਆਦਾ ਸਖਤ। ਜੇ ਘੋਲ ਤੁਹਾਡਾ ਬਚ ਜੇ ਤਾਂ ਤੁਸੀਂ ਆਲੂ ਪਿਆਜ਼ ਕੱਟ ਕੇ ਥੋੜਾ ਵੇਸਣ ਹੋਰ ਪਾ ਕੇ ਦੂਸਰੇ ਪਕੌੜੇ ਪਿਆਜ਼ਾਂ ਵਾਲੇ ਵੀ ਬਣਾ ਸਕਦੇ ਹੋ, ਆਲੂਆਂ ਵਾਲੇ ਬਣਾ ਸਕਦੇ ਹੋ। ਜੇ ਤੁਸੀਂ ਆਲੂ ਪਤਲੇ ਪਤਲੇ ਕੱਟ ਕੇ ਜਿਵੇਂ ਪਨੀਰ ਦੇ ਪਕੌੜੇ ਬਣਾਵਾਂਗੇ ਐਵੇਂ ਵੀ ਤੁਸੀਂ ਬਣਾ ਸਕਦੇ ਹੋ। ਹੁਣ ਇਹਨੂੰ ਆਪਾਂ ਦੋ ਕੁ ਮਿੰਟ ਰੈਸਟ ਤੇ ਕਰਦੇ ਹਾਂ, ਓਨਾ ਚਿਰ ਆਪਾਂ ਤੇਲ ਪਾ ਲੈਂਦੇ ਹਾਂ। ਲਓ ਜੀ, ਇੱਧਰ ਆਪਣੀ ਚਾਹ ਬਣਦੀ ਪਈ। ਲਓ ਜੀ, ਇੱਧਰ ਆਪਣੀ ਚਾਹ ਬਣਦੀ ਪਈ ਆ, ਅਦਰਕ ਤੇ ਲੌਂਗ ਇਲਾਇਚੀਆਂ ਦੀ ਚਾਹ ਬਣਦੀ ਪਈ ਆ ਆਪਣੀ। ਇੱਧਰ ਆਪਣਾ ਤੇਲ ਗਰਮ ਹੋ ਗਿਆ, ਤੇਲ ਆਪਣਾ ਗਰਮ ਹੋ ਗਿਆ ਬਿਲਕੁਲ, ਆਪਾਂ ਪਾ ਲਿਆ, ਘਰ ਦਾ ਆਪਣਾ ਤੇਲ ਆ। ਹੁਣ ਆਪਾਂ ਪਕੌੜੇ ਜਿਹੜੇ ਨੇ ਕਰਦੇ ਆਂ, ਵਿੱਚ ਪਾਉਣੇ ਆ ਤੇ ਤੁਹਾਨੂੰ ਦਿਖਾਉਣੇ। ਲਓ ਜੀ, ਇਸ ਤਰ੍ਹਾਂ ਆਪਾਂ ਪਕੌੜੇ ਵਿੱਚ ਚਾਰ ਪੰਜ ਪੀਸ ਪਾਏ ਸੀਗੇ, ਮੈਨੂੰ ਲੱਗਦਾ ਵੀਡੀਓ ਨਹੀਂ ਬਣੀ ਹੈਗੀ, ਚੱਲਿਆ ਹੀ ਨਹੀਂ ਕੈਮਰਾ, ਮੈਂ ਚਲਾਇਆ ਤਾਂ ਸੀ, ਤੇ ਆਪਾਂ ਦੁਬਾਰਾ ਪਾ ਕੇ ਦਿਖਾ ਦਿੰਦੇ ਆ ਕਿਉਂਕਿ ਹਜੇ ਖਤਮ ਨਹੀਂ ਹੋਏ, ਹਜੇ ਤਾਂ ਚਾਰ ਪੰਜ ਹੀ ਆਪਾਂ ਪਾਏ ਸੀਗੇ। ਦੇਖੋ ਆਪਾਂ ਕਿੰਨੀ ਪਤਲੀ ਪਤਲੀ ਹਨਾ ਲੇਅਰ ਕੱਟੀ ਸੀਗੀ ਪਨੀਰ ਦੇ ਪਨੀਰ ਦੀ, ਤੇ ਕਿੰਨੇ ਮੋਟੇ ਮੋਟੇ ਬਣ ਕੇ ਦੇਖੋ ਤਿਆਰ ਹੋਏ ਨੇ। ਇਹਨਾਂ ਨੂੰ ਆਪਾਂ ਗੋਲਡਨ ਜਿਹਾ ਹੀ ਕਰਨਾ, ਬਹੁਤਾ ਜ਼ਿਆਦਾ ਇਹਨਾਂ ਨੂੰ ਕਾਲਾ ਨਹੀਂ ਕਰਨਾ ਹੈਗਾ, ਬਿਲਕੁਲ ਸੁਨਹਿਰੀ ਜ਼ਿਆਦਾ ਨਹੀਂ ਕਰਨਾ, ਘੱਟ ਕਰਨਾ ਹੈਗਾ ਬਸ। ਇਹਦੀ ਕੀ ਪੱਕਣੀ ਆ ਉੱਪਰਲੀ ਲੇਅਰ। ਦੇਖੋ ਕਿੰਨੇ ਸੋਹਣੇ ਆਪਣੇ ਕਿੰਨੇ ਮੋਟੇ ਮੋਟੇ ਹੋ ਗਏ ਨੇ। ਇਸ ਕਰਕੇ ਇਹਨਾਂ ਦੀ ਜਿਹੜੀ ਲੇਅਰ ਹੈ ਨਾ ਆਪਾਂ ਬਿਲਕੁਲ ਪਤਲੀ ਰੱਖਣੀ ਹੁੰਦੀ ਹੈ, ਇਹ ਕਾਫੀ ਜ਼ਿਆਦਾ ਮੋਟੇ ਹੋ ਜਾਂਦੇ ਨੇ।
ਤੇ ਜੇ ਜਦੋਂ ਆਪਾਂ ਇਸ ਤਰ੍ਹਾਂ ਵੇਸਣ ਨੂੰ ਚੰਗੀ ਤਰ੍ਹਾਂ ਘੋਲ ਕੇ ਫਲੱਫੀ ਕਰ ਲੈਂਦੇ ਹਾਂ, ਉਹਨਾਂ ਦੇ ਵਿੱਚ ਨਾ ਜ਼ਿਆਦਾ ਤੇਲ ਨਹੀਂ ਫਿਰ ਜਾਂਦਾ। ਦੇਖੋ ਕਿੰਨੇ ਆਪਣੇ ਸੁੱਕੇ ਸੁੱਕੇ ਜਿੱਦਾਂ ਡਰਾਈ ਜਿਹੇ ਪਕੌੜੇ ਬਣ ਕੇ ਨਾ ਤਿਆਰ ਨੇ। ਜਿਹੜਾ ਹੋਊਗਾ ਤੇਲ ਆਪਣਾ ਨੀਚੇ ਉਹਨੇ ਕਰ ਲੈਣਾ ਗਾ ਇਸ ਤਰ੍ਹਾਂ। ਬਾਕੀ ਦੇ ਪਕੌੜੇ ਵੀ ਇਸ ਤਰ੍ਹਾਂ ਆਪਾਂ ਪੀਸ ਫੜਨਾ ਹੈਗਾ, ਇਹਦੇ ਵਿੱਚ ਆਪਾਂ ਡਿੱਪ ਕਰਕੇ ਇਸ ਤਰ੍ਹਾਂ ਦੋ ਤਿੰਨ ਵਾਰੀ ਘੁਮਾ ਕੇ ਚਾਰੇ ਪਾਸੇ ਆਪਣੇ ਜਿਹੜਾ ਨਾ ਕੋਟਿੰਗ ਹੋਣੀ ਚਾਹੀਦੀ ਆ। ਬਾਕੀ ਦੇ ਪੀਸ ਵੀ ਸਾਰੇ ਆਪਾਂ ਇਸ ਤਰ੍ਹਾਂ ਹੀ ਪਾ ਦੇਣੇ ਨੇ। ਪਨੀਰ ਦਾ ਪਕੌੜਾ ਥੱਲੇ ਬਹਿ ਜਾਂਦਾ ਜਾ ਕੇ ਤੇ ਜਦੋਂ ਪੱਕ ਜਾਂਦਾ ਉੱਪਰ ਆ ਜਾਂਦਾ। ਆਪਾਂ ਜਦੋਂ ਵੀ ਪਨੀਰ ਦੇ ਪਕੌੜੇ ਘਰੇ ਬਣਾਉਣੇ ਆ, ਇਸੇ ਤਰੀਕੇ ਨਾਲ ਹੀ ਬਣਾਉਣੇ ਆ ਤੇ ਬੱਚੇ ਬੜੇ ਖੁਸ਼ ਹੋ ਕੇ ਖਾਂਦੇ ਨੇ। ਪਨੀਰ ਦੇ ਪਕੌੜੇ ਬਿਲਕੁਲ ਬਣ ਕੇ ਆਪਣੇ ਤਿਆਰ ਨੇ। ਆ ਜਾਓ ਸਾਰੇ ਜਾਣੇ, ਆਪਾਂ ਇੰਜੋਏ ਕਰਦੇ ਆ ਚਾਹ ਦੇ ਨਾਲ। ਚਾਹ ਵੀ ਆਪਣੀ ਪੱਕ ਚੁੱਕੀ ਆ। ਆਪਾਂ ਦੋ ਆ ਤੁਹਾਨੂੰ ਪੂਰ ਜੇ ਬਣਾ ਕੇ ਦਿਖਾ ਦਿੱਤੇ, ਚਾਰ ਚਾਰ ਪੰਜ ਪੰਜ ਹੀ ਆਪਾਂ ਪਾਏ ਨੇ, ਕਿਉਂਕਿ ਖੁੱਲੇ ਡੁੱਲੇ ਨਾ ਫਿਰ ਵਿੱਚ ਭੱਜ ਕੇ ਭੱਜੇ ਫਿਰਦੇ ਆ, ਵਧੀਆ ਬਣ ਜਾਂਦੇ ਨੇ। ਦੂਜੇ ਪਕੌੜੇ ਆਪਾਂ ਭਰ ਸਕਦੇ ਹਾਂ ਕੜਾਈ, ਇਹ ਆਪਾਂ ਥੋੜ੍ਹਾ ਥੋੜ੍ਹਾ ਪਾ ਕੇ ਕੱਢ ਲੈਣੇ ਨੇ।
ਚਟਨੀ।
ਲਓ ਜੀ, ਇਸੇ ਤਰ੍ਹਾਂ ਹੀ ਆਪਾਂ ਸਾਰੇ ਪੂਰ ਜਿਹੜਾ ਸਾਰੇ ਪਕੌੜੇ ਜਿਹੜੇ ਨੇ ਕੱਢ ਕੇ ਤਿਆਰ ਕਰ ਲੈਣੇ ਨੇ। ਚਾਹ ਆਪਣੀ ਬਣ ਗਈ, ਆਪਾਂ ਪੁਣ ਲਈ। ਸਾਰੇ ਜਣੇ ਖਾਣ ਨੂੰ ਤਿਆਰ ਬੈਠੇ ਨੇ, ਬੇਸਬਰੀ ਨਾਲ ਇੰਤਜ਼ਾਰ ਹੋ ਰਿਹਾ।
ਸਾਰੀ ਪਾ ਲਾ।
ਸਾਰੀ ਪਾ ਲੈ।
ਇਹਦੇ ਵਿੱਚ ਦਾਣੇ ਨਹੀਂ ਫਿਰ ਵੱਡੇ ਕੋਲੇ ਕੋਲੇ ਚ।
ਨਹੀਂ, ਹਾਂ, ਵੱਡੇ ਚ ਪਾ ਲੈ, ਵੱਡੇ ਕੋਲੇ ਚ ਕੱਢ ਲੈ ਤੇ ਫਿਰ ਛੋਟੀ ਕੋਲੀ ਚ ਪਾ ਪਾ ਕੇ ਖਾ ਲਈ।
ਲਓ ਜੀ, ਬਹੁਤ ਸੌਖਾ ਤਰੀਕਾ ਘੈਂਟ ਪਕੌੜੇ ਬਣਾਉਣ ਦਾ। ਆਨੰਦ ਆ ਜਾਊਗਾ ਖਾ ਕੇ, ਆਨੰਦ ਪ੍ਰਸੰਦ।
ਮੈਨੂੰ ਤੇ ਤਾਨੀਆਂ ਤੇ ਸੀੜੀਆਂ ਵਗੈਰਾ, ਹਨਾ।
ਹਾਂ, ਆਪਾਂ ਤੁਹਾਨੂੰ ਇਮਲੀ ਵਾਲੀ ਚਟਨੀ ਵੀ ਬਣਾ ਕੇ ਵਿਖਾਵਾਂਗੇ। ਅੱਜ ਤਾਂ ਆਪਾਂ ਹੋਟਲ ਤੋਂ ਹੀ ਲੈ ਕੇ ਆਂਦੀ ਹੈ ਜਿਹੜੀ ਉਹੀ ਚਟਨੀ ਹੈ। ਹੁਣ ਆਪਾਂ ਪਲੇਟ 'ਚ ਪਾ ਕੇ ਤੁਹਾਨੂੰ ਦਿਖਾਉਂਦੇ ਹਾਂ, ਬਾਕੀ ਦੇ ਪਕੌੜੇ ਆਪਾਂ ਫੇਰ ਕੱਢਾਂਗੇ ਤੇ ਆਪਾਂ ਪਹਿਲਾਂ ਤੁਹਾਨੂੰ ਦਿਖਾਉਂਦੇ ਹਾਂ। ਲਓ ਜੀ, ਪਕੌੜੇ ਦੇਖੋ ਤੁਸੀਂ, ਬਿਲਕੁਲ ਬਣ ਕੇ ਤਿਆਰ ਨੇ ਆਪਣੇ। ਕਿੰਨੇ ਕਿੰਨੇ ਮੋਟੇ ਹੋ ਗਏ ਆਪਾਂ ਦੇਖੋ ਕਿੰਨੀ, ਤੁਸੀਂ ਦੇਖੋ ਇੰਨੀ ਪਤਲੀ ਆਪਾਂ ਲੇਅਰ ਲਈ ਹੈ ਤੇ ਆਪਣੇ ਇੰਨੇ ਇੰਨੇ ਮੋਟੇ ਪਕੌੜੇ ਹੋ ਗਏ ਨੇ, ਇੰਨੇ ਇੰਨੇ ਮੋਟੇ ਸਾਰੇ। ਇੱਧਰ ਆਪਣੀ ਚਟਨੀ ਤਿਆਰ ਹੈ, ਇੱਧਰ ਆਪਣਾ ਜੱਗ ਚਾਹ ਵਾਲਾ ਬਿਲਕੁਲ ਬਣ ਕੇ ਤਿਆਰ ਹੈ। ਆ ਜਾਓ ਜੀ ਸਾਰੇ, ਪੀ ਲਓ ਚਾਹ, ਨਾਲ ਖਾਓ ਪਨੀਰ ਵਾਲੇ ਪਕੌੜੇ। ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਆ ਕਰੋ। ਤੇ ਆਪਾਂ ਚਟਨੀ ਵੀ ਤੁਹਾਨੂੰ ਬਣਾ ਬਣਾ ਕੇ ਦਿਖਾਵਾਂਗੇ ਤੇ ਜੋ ਵੀ ਤੁਹਾਨੂੰ ਪਕਵਾਨ ਚਾਹੀਦਾ ਆਪਾਂ ਸਭ ਬਣਾ ਲੈਂਦੇ ਹਾਂ, ਬਣਾ ਕੇ ਤੁਹਾਨੂੰ ਵਿਖਾਵਾਂਗੇ ਜ਼ਰੂਰ। Thank you.